ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਭਾਈ ਗੁਰਦਾਸ ਦੀਆਂ ਵਾਰਾਂ ਦੀ ਆਪਾਂ ਸੰਥਿਆ ਕਰ ਰਹੇ ਹਾਂ ਤੇ 11ਵੀਂ ਵਾਰ ਆਪਣੀ ਚੱਲ ਰਹੀ ਸੀ, ਜਿਹਦੀਆਂ 25 ਪੌੜੀਆਂ ਆਪਣੀਆਂ ਸੰਪੂਰਨ ਹੋ ਗਈਆਂ ਸਨ। ਭਾਨਾ ਮੱਲਣ ਜਾਣੀਐ ਕਾਬਲ ਰੇਖ ਰਾਓ ਗੁਰ ਭਾਈ। ਭਾਨਾ ਮੱਲਣ ਤੇ ਰੇਖ ਰਾਓ ਦੋ ਕਾਬਲ ਗੁਰ ਭਾਈ ਜਾਣੀਦੇ ਸਨ। ਮਾਧੋ ਸੋਢੀ ਕਾਸਮੀਰ ਗੁਰਸਿੱਖੀ ਦੀ ਚਾਲ ਚਲਾਈ। ਮਾਧੋ ਸੋਢੀ ਨੇ ਕਸ਼ਮੀਰ ਵਿੱਚ ਜਾ ਕੇ ਗੁਰਸਿੱਖੀ ਦੀ ਰੀਤ ਤੋਰੀ। ਭਾਈ ਭੀਵਾ ਸੀਹਰੰਦ ਰੂਪ ਚੰਦ ਸਨਮੁਖ ਸਤ ਭਾਈ। ਭਾਈ ਭੀਵਾ ਤੇ ਰੂਪ ਚੰਦ ਇਹ ਦੋ ਸਿੱਖ ਸਰਹੰਦ ਵਿਖੇ ਸੱਚੇ ਭਾਵ ਵਾਲੇ ਸਨਮੁਖ ਸਿੱਖ ਹੋਏ। ਪ੍ਰਤਾਪੂ ਸਿੱਖ ਸੂਰਮਾ ਨੰਦੈ ਵਿਠੜ ਸੇਵ ਕਮਾਈ। ਪ੍ਰਤਾਪੂ ਬਲੀ ਸਿੱਖ ਸੀ, ਵਿਠੜ ਜਾਤ ਦੇ ਨੰਦੇ ਨੇ ਸੇਵਾ ਕੀਤੀ। ਸਾਮੀ ਦਾਸ ਵਿਛੇਰ ਹੈ ਥਾਨੇਸੁਰ ਸੰਗਤ ਬਹਿਲਾਈ। ਕਹਿੰਦੇ ਸਾਮੀ ਦਾਸ ਵਿਸ਼ੇਰ ਜਾਤ ਵਾਲੇ ਥਾਨੇਸਰ ਨਗਰ ਵਿਖੇ ਸੰਗਤ ਗੁਰੂ ਵੱਲ ਲਿਆਂਦੀ। ਗੋਪੀ ਮਹਿਤਾ ਜਾਣੀਏ ਤੀਰਥ ਨੱਥਾ ਗੁਰ ਸਰਣਾਈ। ਮਹਿਤਾ ਗੋਪੀ ਸਿੱਖ ਜਾਣੋ ਤੇ ਨੱਥਾ ਤੇ ਤੀਰਥ ਗੁਰੂ ਦੀ ਸ਼ਰਨ ਆਏ। ਭਾਉ ਮੋਕਲ ਆਖੀਐ ਢਿੱਲੀ ਮੰਡਲ ਗੁਰਮਤਿ ਪਾਈ। ਭਾਈ ਮੋਕਲ ਤੇ ਭਾਈ ਢਿੱਲੀ ਮੰਡਲ ਨੇ ਦਿੱਲੀ ਸ਼ਹਿਰ ਵਿਖੇ ਗੁਰਮਤਿ ਦਾ ਪ੍ਰਚਾਰ ਕੀਤਾ। ਜੀਵਤ ਜਗਸੀ ਫਤਿਹਪੁਰ ਸੇਠ ਤਲੋਕੇ ਸੇਵ ਕਮਾਈ। ਜੀਵੰਦਾ ਤੇ ਜਗਸੀ ਨੇ ਫਤਿਹਪੁਰ ਵਿਖੇ ਅਤੇ ਤਲੋਕੇ ਸੇਠ ਨੇ ਗੁਰ ਸੇਵਾ ਕੀਤੀ। ਸਤਿਗੁਰ ਦੀ ਵੱਡੀ ਵਡਿਆਈ, ਸਤਿਗੁਰ ਦੀ ਵੱਡੀ ਵਡਿਆਈ ਹੈ। ਮਹਿਤਾ ਸਖਤ ਆਗਰੈ ਚੱਡਾ ਹੋਆ ਨਿਹਾਲ ਨਿਹਾਲਾ। ਮਹਿਤਾ ਸਖਤੂ ਆਗਰੇ ਵਾਸੀ ਤੇ ਨਿਹਾਲਾ ਚੱਡਾ ਦਾ ਜਾਤ ਨਿਹਾਲ ਹੋਇਆ। ਗੜੀਅਲ ਮਥੁਰਾ ਦਾਸ ਹੈ ਸਭ ਪਰਵਾਰਾ ਲਾਲ ਗੁਲਾਲਾ। ਗੜੀਅਲ ਸੰਗਿਕ ਮਥੁਰਾ ਦਾਸ ਸਣੇ ਕੋੜਮੇ ਗੂੜੇ ਰੰਗ ਵਾਲਾ ਸੀ, ਭਾਵ ਅੰਦਰੋਂ ਬਾਹਰੋਂ ਪ੍ਰੇਮੀ। ਗੰਗਾ ਸਹਿਗਲ ਸੂਰਮਾ ਹਰਵੰਸ ਤਪੇ ਟਹਿਲ ਧਰਮਸ਼ਾਲਾ। ਗੰਗਾ ਸਹਿਗਲ ਸਿਪਾਹੀ ਤੇ ਹਰਵੰਸ ਤਪੇ ਨੇ ਟਹਿਲ ਧਰਮਸਾਲ ਦੀ ਕੀਤੀ। ਆਨੰਦ ਮੁਰਾਰੀ ਮਹਾਪੁਰਖ ਕਲਿਆਣਾ ਕੁਲ ਕਵਲ ਰਸਾਲਾ। ਆਨੰਦ ਮੁਰਾਰੀ ਉੱਤਮ ਪੁਰਖ ਤੇ ਕਲਿਆਣਾ ਦੋਵੇਂ ਕੁੱਲ ਵਿਖੇ ਕਮਲ ਰਸ ਦੇ ਘਰ ਹੋਏ, ਭਾਵ ਦਿਨ ਰਾਤ ਖਿੜੇ ਰਹਿੰਦੇ ਸਨ। ਨਾਨੋ ਲਟਕਨ ਬਿੰਦ ਰਾਓ ਸੇਵਾ ਸੰਗਤ ਪੂਰਨ ਕਲ। ਨਾਨੋ ਲਟਕਨ ਸੰਗਿਕ ਨੇ ਤੇ ਬਿੰਦ ਰਾਏ ਨੇ ਆਗਰੇ ਵਿਖੇ ਸੰਗਤ ਦੀ ਸੇਵਾ ਪੂਰੀ ਕੀਤੀ। ਹਾਂਡਾ ਆਲਮ ਚੰਦ ਹੈ ਸਹਿ ਸਾਰਾ ਤਲਵਾੜ ਸੁਖਾਲਾ। ਹਾਂਡਾ ਸੰਗਿਕ ਆਲਮ ਚੰਦ ਸਹਿ ਸਾਰਾ ਭਗਤ ਤਲਵਾੜ ਸੰਗਿਕ ਰਾਜਪੂਤ ਸੁੱਖ ਦਾ ਘਰ ਸੀ। ਜਗਨਾ ਨੰਦਾ ਸਾਧ ਹੈ ਭਾਨੂ ਸੋਹੜ ਹੰਸਾ ਦੀ ਟਾਲਾ। ਜਗਣਾ ਤੇ ਨੰਦਾ ਦੋ ਸਾਧੂ ਤੇ ਭਾਨੂ ਸੋਹੜ ਤਿੰਨੇ ਹੰਸਾ ਦੀ ਤਰ੍ਹਾਂ ਭਾਵ ਤਤ ਮਿੱਥਿਆ ਦਾ ਵਿਚੇਚਨ ਕਰਦੇ ਸਨ। ਗੁਰ ਭਾਈ ਰਤਨਾਂ ਦੀ ਮਾਲਾ। ਇਹ ਕਹਿੰਦੇ ਗੁਰੂ ਭਾਈ ਆਪੋ ਵਿੱਚ ਰਮਣਾ ਦੀ ਮਾਲਾ ਵਾਂਗੂ ਪਰੋਤੇ ਹੋਏ ਸਨ।
ਸੀਗਾਰੂ ਜੈਤਾ ਭਲਾ ਸੂਰਬੀਰ ਮਨ ਪਰਉਪਕਾਰਾ। ਜੈਤਾ ਭੱਲਾ ਤੇ ਸੀਗਾਰੂ ਸੂਰਬੀਰ ਬੜੇ ਮਨ ਦੇ ਉਪਕਾਰੀ ਸਿੱਖ ਸਨ। ਜੈਤਾ ਨੰਦਾ ਜਾਣੀਐ ਪੁਰਖ ਪਿਰਾਗਾ ਸ਼ਬਦ ਆਧਾਰਾ। ਜੈਤਾ ਨੰਦਾ ਪਿਰਾਗਾ ਸ਼ਬਦ ਦੇ ਆਸਰੇ ਰਹਿਣ ਵਾਲੇ ਚੰਗੇ ਪੁਰਖ ਸਨ। ਤਿਲਕ ਕੀ ਤਿਲੋਕਾ ਪਾਠਕਾ ਸਾਧ ਸੰਗਤ ਸੇਵਾ ਹਿਤਕਾਰਾ। ਭਾਈ ਤਿਲੋਕਾ ਸਰੋਮਣ ਪਾਠਕ ਸੀ, ਸੰਗਤਾਂ ਨੂੰ ਪਾਠ ਸੁਣਾਉਂਦਾ ਤੇ ਸੇਵਾ ਕਰਦਾ ਸੀ। ਤੋਤਾ ਮਹਿਤਾ ਮਹਾਂਪੁਰਖ ਗੁਰਮੁਖ ਸੁਖ ਫਲ ਸ਼ਬਦ ਪਿਆਰਾ। ਮਹਿਤਾ ਤੋਤਾ ਮਹਾਂਪੁਰਖ ਹੋ ਗਿਆ, ਉਹ ਗੁਰਮੁਖ ਸੀ ਤੇ ਸ਼ਬਦ ਦਾ ਸੁੱਖ ਫਲ ਦਾ ਪਿਆਰਾ ਸੀ। ਜੜੀਆ ਸਾਈਂ ਦਾਸ ਹੈ ਸਭ ਕੁਲ ਹੀਰੇ ਲਾਲ ਅਪਾਰਾ। ਸਾਈਂ ਦਾ ਜੜੀਆ ਸਾਰੀ ਕੁਲ ਕਹਿੰਦੇ ਅਪਾਰ ਹੀਰੇ ਲਾਲਾ ਵਾਂਗੂ ਅਮੋਲਕ ਸਨ। ਮਲਕ ਪੈੜਾ ਹੈ ਕੋਹਲੀ ਦਰਗਹ ਭੰਡਾਰੀ ਅਤ ਭਾਰਾ। ਮਲਕ ਪੈੜਾ ਕੋਹਲੀ ਦਰਗਾਹ ਦਾ ਵੱਡਾ ਭਾਰੀ ਭੰਡਾਰੀ ਹੈ। ਮੀਆਂ ਜਮਾਲ ਨਿਹਾਲ ਹੈ ਭਗਤੂ ਭਗਤ ਕਮਾਵੇ ਕਾਰਾ। ਕਹਿੰਦੇ ਮੀਆਂ ਜਮਾਲ ਨਿਹਾਲ ਹੋ ਗਿਆ, ਭਗਤੂ ਭਗਤੀ ਦੀ ਕਾਰ ਕਮਾਉਂਦਾ ਸੀ। ਪੂਰਾ ਗੁਰ ਪੂਰੀ ਵਰਤਾਰਾ। ਪਰ ਇਹ ਪੂਰੇ ਗੁਰੂ ਦਾ ਵਰਤਾਰਾ ਪੂਰਾ ਸਿੱਖਾਂ ਵਿੱਚ ਵਰਤਿਆ। ਅਨੰਤਾ ਕੁੱਕੋ ਭਲੇ ਸੋਭ ਵਧਾਵਣ ਹਨ ਸਰਦਾਰਾ। ਅਨੰਤਾ ਤੇ ਭਾਈ ਕੁੱਕੇ ਵਧਾਵਣ ਜਾਤ ਦੇ ਸਾਰੇ ਸਰਦਾਰ ਭਲੇ ਸਨ। ਇੱਟਾ ਰੋੜਾ ਜਾਣੀਐ ਨਵਲ ਨਿਹਾਲੂ ਸ਼ਬਦ ਵਿਚਾਰਾ। ਇੱਟਾ ਰੋੜਾ ਨਵਲ ਨਿਹਾਲੂ ਸ਼ਬਦ ਦੇ ਵਿਚਾਰਕ ਸਨ ਜਾਣੋ। ਤਖਤੂ ਧੀਰ ਗੰਭੀਰ ਹੈ ਦਰਗਹ ਤੁਲੀ ਜਪੈ ਨਿਰੰਕਾਰਾ। ਕਹਿੰਦੇ ਤਖਤ ਧੀਰ ਤੇ ਗੰਭੀਰ ਹੈ, ਦਰਗਾਹ ਤੁਲੀ ਵਾਹਿਗੁਰੂ ਜੀ ਨੂੰ ਜਪਦੇ ਹਨ। ਮਨਸਾ ਧਾਰ ਅਥਾਹੁ ਹੈ ਤੀਰਥ ਉੱਪਲ ਸੇਵਕ ਸਾਰਾ। ਮਨਸਾ ਧਾਰ ਡੂੰਘਾ ਹੈ, ਤੀਰਥ ਉੱਪਲ ਸਾਰਾ ਪਰਿਵਾਰ ਸੇਵਕ ਹੈ। ਕਿਸਨਾ ਝੰਜੀ ਆਖੀਐ ਪੰਮੂ ਪੁਰੀ ਗੁਰੂ ਕਾ ਪਿਆਰਾ। ਕਹਿੰਦੇ ਕਿਸਨਾ ਝੰਜੀ ਪੰਮੂ ਪੁਰੀ ਗੁਰੂ ਦੇ ਪਿਆਰੇ ਕਹੀਦੇ ਸਨ। ਢਿੰਗੜ ਮੱਧੂ ਜਾਣੀਆਂ ਵੱਡੇ ਸੁਜਾਨ ਤੇ ਖਾਨ ਅਪਾਰਾ। ਢਿੰਗੜ ਮੱਧੂ ਵੱਡੇ ਸੁਜਾਨ ਤੇ ਖਾਨ ਸਿੱਖ ਜਾਣੀਦੇ ਸਨ। ਬਨਵਾਲੀ ਤੇ ਪਰਸਰਾਮ ਬਾਲ ਵੈਦ ਹੋ ਤਿੰਨ ਬਲਿਹਾਰਾ। ਬਨਵਾਲੀ ਪਰਸਰਾਮ ਬਾਲ ਵੈਦ ਇਹਨਾਂ ਤੋਂ ਮੈਂ ਬਲਿਹਾਰਾ। ਸਤਿਗੁਰ ਪੁਰਖ ਸਵਾਰਨ ਹਾਰਾ। ਸਾਰਿਆਂ ਭਗਤਾਂ ਦੀ ਪੈ ਸਤਿਗੁਰੂ ਸਵਾਰਨ ਹਾਰਨ, ਇਹ ਛੇਵੀਂ ਪਾਤਸ਼ਾਹੀ ਦੇ ਉਪਾਸਕ ਹਨ। ਲਸ਼ਕਰ ਭਾਈ ਤੀਰਥਾ ਗਵਾਲੀਅਰ ਸੋਇਨੀ ਹਰਦਾਸ। ਭਾਈ ਤੀਰਥਾ ਲਸ਼ਕਰ ਗਵਾਲੀਅਰ ਵਿੱਚ ਅਤੇ ਹਰਦਾਸ ਸੋਇਨੀ ਗਵਾਲੀਅਰ ਕਿਲ੍ਹੇ ਵਿੱਚ ਸੀ। ਭਾਵਾ ਤੀਰਥ ਧੀਰ ਉਜੈਨ ਵਿੱਚ ਸਾਧ ਸੰਗਤ ਗੁਰ ਸ਼ਬਦ ਨਿਵਾਸ। ਭਾਵਾ ਧੀਰ ਉਜੈਨ ਵਾਸੀ ਸਾਧ ਸੰਗੀ ਤੇ ਗੁਰ ਸ਼ਬਦ ਪਿਆਰੇ ਸਨ। ਮੇਲ ਵੱਡਾ ਬੁਰਹਾਨਪੁਰ ਸਨਮੁਖ ਸਿੱਖ ਸਹਿਜ ਪ੍ਰਗਾਸ। ਬੁਰਹਾਨਪੁਰ ਵਿੱਚ ਵੱਡਾ ਮੇਲ ਹੈ ਜਿੱਥੇ ਸਹਿਜ ਪਦ ਦੇ ਸਨਮੁਖ ਸਿੱਖ ਬਹੁਤ ਪ੍ਰਸਿੱਧ ਹਨ। ਭਗਤ ਭਈਆ ਭਗਵਾਨ ਦਾਸ ਨਾਲ ਬੋਦਲਾ ਘਰੇ ਉਦਾਸ। ਕਹਿੰਦੇ ਭਈਆ ਭਗਵਾਨ ਦਾਸ ਭਗਤ ਨਾਲੇ ਬੋਦਲਾ ਨਾਮੇ ਭਗਤ ਗ੍ਰਸਤ ਵਿੱਚ ਉਦਾਸ ਰਹਿਣ ਵਾਲੇ। ਮਲਕ ਕਟਾਰੂ ਜਾਣੀਐ ਪ੍ਰਿਥੀ ਮਲ ਜਰਾਦੀ ਖਾਸ। ਕਟਾਰੂ ਮਲਕ ਪ੍ਰਿਥੀ ਮਲ ਜਰਾਹੀ ਖਾਸ ਖਾਸ ਜਾਣੀਦੇ ਹਨ।
ਭਗਤੂ ਸ਼ੁਰਾ ਵਖਾਣੀਐ ਡੱਲੂ ਰਿਹਾਣੈ ਸਾਬਾਸ। ਕਹਿੰਦੇ ਭਗਤ ਸ਼ੁਰਾ ਤੇ ਡੱਲੂ ਰਿਹਾਣੇ ਦੇ ਵਸਨੀਕ ਧੰਨਤਾ ਜੋ ਕਹੀਦੇ ਹਨ। ਸੁੰਦਰ ਸੁਆਮੀ ਦਾਸ ਦੋਏ ਵੰਸ ਵਧਾਵਣ ਕਵਲ ਵਿਗਾਸ। ਕਹਿੰਦੇ ਸੁੰਦਰ ਤੇ ਸੁਆਮੀ ਦਾਸ ਦੋਵੇਂ ਸਿੱਖ ਸੀ, ਵੰਸ਼ ਵਧਾਵਣ ਵਾਲੇ ਪ੍ਰਚਾਰਕ, ਕਵਲ ਵਿਗਾਸੀ, ਚੜ੍ਹਦੀ ਅਵਸਥਾ ਦੇ ਸਾਖੀ ਹੋਏ। ਗੁਜਰਾਤੇ ਵਿੱਚ ਜਾਣੀਐ ਭੇਖਾਰੀ ਭਾਬੜਾ ਸੁਲਾਸ। ਭਿਖਾਰੀ ਭਾਬੜਾ ਸੁਲਾਸ ਗੁਜਰਾਤੀ ਸਿੱਖ ਸਨ। ਗੁਰਮੁਖ ਭਾਉ ਭਗਤ ਰਹਿਰਾਸ। ਕਹਿੰਦੇ ਇਹ ਸਿੱਖ ਪ੍ਰੇਮਾ ਭਗਤੀ ਹੀ ਆਪਣੀ ਰਾਹ ਰਸਮ ਸਮਝਦੇ ਸਨ। ਸੁਹੰਡੈ ਮਾਈਆ ਲੰਮ ਹੈ ਸਾਧ ਸੰਗਤ ਗਾਵੈ ਗੁਰਬਾਣੀ। ਸੁਹੰਡੈ ਨਾਮੇ ਗ੍ਰਾਮ ਵਿੱਚ ਮਾਈਆ ਲੰਬ ਖੱਤਰੀ ਸਿੱਖ ਗੁਰੂ ਦੀ ਬਾਣੀ ਸਾਧ ਸੰਗਤ ਵੇਖੇ ਗਾਉਂਦਾ ਸੀ। ਚੂਹੜ ਚੌਜੜ ਲਖਣੂ ਗੁਰਮੁਖ ਅਣਦਿਨ ਨਾਮ ਵਖਾਣੀ। ਚੌਜੜ ਕਸ ਕੇ ਉਚਾਰਨ ਕਰਨਾ ਚੌਜੜ। ਕਹਿੰਦੇ ਭਾਈ ਚੂਹੜ ਤੇ ਚੌਜੜ ਜਾਤੀ ਲਖਨਊ ਦਾ ਵਾਸੀ ਗੁਰਮੁਖ ਦਿਨ ਰਾਤ ਨਾਮ ਜਪਦਾ ਸੀ, ਭਾਵ ਤੁਰਦਿਆਂ ਫਿਰਦਿਆਂ ਹੋਠ ਫੁਰਕਦੇ ਰਹਿੰਦੇ ਸਨ। ਸਨਮੁਖ ਸਿੱਖ ਪ੍ਰਾਗ ਵਿੱਚ ਭਾਈ ਭਾਨਾ ਵਿਰਤੀ ਹਾਣੀ। ਭਾਈ ਭਾਨਾ ਸਨਮੁਖ ਸਿੱਖ ਪ੍ਰਯਾਗ ਤੀਰਥ ਭਰਿੰਦਾ ਸੀ, ਵਿਰਾਗ ਸੀ, ਖਾਨ ਸੀ। ਜੱਟੂ ਤਪਾ ਸੋ ਜੌਨਪੁਰ ਗੁਰਮਤਿ ਨਿਹਚਲ ਸੇਵਕ ਮਾਣੀ। ਭਾਈ ਜੱਟੂ ਤਪਾ ਜੌਨਪੁਰ ਦਾ ਵਾਸੀ ਗੁਰਮਤਿ ਦਾ ਪੱਕਾ ਤੇ ਸੇਵਕ ਸੀ। ਪਟਨੈ ਸਬਰਵਾਲ ਹੈ ਨਵਲ ਨਿਹਾਲਾ ਸੁੱਧ ਪ੍ਰਾਣੀ। ਪਟਨੇ ਦਾ ਵਾਸੀ ਭਾਈ ਨਿਵਲ ਤੇ ਸੱਭਰਵਾਲ ਦਾ ਵਾਸੀ ਨਿਹਾਲਾ ਸ਼ੁੱਧ ਪ੍ਰਾਣੀ ਸਨ। ਜੈਤਾ ਸੇਠ ਵਖਾਣੀਐ ਵਿਣ ਗੁਰ ਸੇਵਾ ਹੋਰ ਨਾ ਜਾਣੀ। ਜੈਤਾ ਸੇਠ ਕਹੀਦਾ ਉਹ ਗੁਰੂ ਦੀ ਸੇਵਾ ਬਿਨਾਂ ਹੋਰ ਨਹੀਂ ਜਾਣਦਾ ਸੀ। ਰਾਜ ਮਹਿਲ ਭਾਨੂ ਬਹਿਲ ਭਾਉ ਭਗਤ ਗੁਰਮਤਿ ਮਨ ਭਾਣੀ। ਭਾਨੂ ਬਹਿਲ ਰਾਜ ਮਹਿਲ ਦਾ ਵਾਸੀ ਪ੍ਰੇਮੀ ਸਿੱਖ ਗੁਰਮਤਿ ਵਾਲਾ ਹੈ। ਸਨਮੁਖ ਸੋਢੀ ਬਦਲੀ ਸੇਠ ਗੋਪਾਲੈ ਗੁਰਮਤਿ ਜਾਣੀ। ਸੋਢੀ ਬਦਲੀ ਅਤੇ ਸੇਠ ਗੋਪਾਲ ਸਨਮੁਖ ਸਿੱਖ ਗੁਰਮਤਿ ਦੇ ਜਾਣਨ ਹਾਰੇ ਸਨ। ਸੁੰਦਰ ਚੱਢਾ ਆਗਰੇ ਢਾਕੈ ਮੋਹਨ ਸੇਵਕ ਮਾਣੀ। ਭਾਈ ਸੁੰਦਰ ਚੱਢਾ ਆਗਰੇ ਦਾ ਵਾਸੀ ਤੇ ਭਾਈ ਮੋਹਨ ਢਾਕੇ ਵਿੱਚ ਗੁਰ ਸੇਵਕ ਵਿਦਵਾਨ ਸਨ। ਸਾਧ ਸੰਗਤ ਵਿਟੋ ਕੁਰਬਾਨੀ। ਸਾਧ ਸੰਗਤ ਤੋਂ ਮੈਂ ਬਲਿਹਾਰ ਜਾਂਦਾ ਹਾਂ। ਸੋ ਸੰਗਤ ਜੀ, 11ਵੀਂ ਵਾਰ ਆਪਣੀ ਸੰਪੂਰਨ ਹੋ ਗਈ ਹੈ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।